ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਨੌਰੰਗ ਸਿੰਘ ਵਾਲਾ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਘਰੇਲੂ ਪਰਿਵਾਰ ਦੇ ਕੋਲੇ ਦੋ ਐਨੀਮਲ ਵਿਕਰੀ ਵਾਲੇ ਆ ਸੱਜਣੋ, ਘਰ ਦੇ ਹੀ ਪਸ਼ੂ ਆ ਬਾਈ ਦੇ ਰੱਖੇ ਹੋਏ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਇਹ ਮੱਝ ਝੋਟੀ ਕਿਹੜਾ ਸੂਆ ਸੂੰਦੀ, ਇਹਦਾ ਲੇਖਾ ਜੋਖਾ ਵੀ ਪੁੱਛ ਲੈਨੇ ਆਪਾਂ ਮਾਲਕਾਂ ਤੋਂ। ਤੇ ਇੱਕ ਸੱਜਣੋ ਨੋਟ ਕਰਿਓ ਵੀ ਇਸ ਘਰੇ ਕੱਟਾ ਵੀ ਵਿਕਰੀ ਵਾਲਾ, ਇਹ ਵੀ ਤੁਹਾਨੂੰ ਇਹਦੀ ਡਿਟੇਲ ਜਿਹੜੀ ਵੀ ਹੋਈ ਉਹ ਆਪਾਂ ਮਾਲਕਾਂ ਤੋਂ ਪੁੱਛਾਂਗੇ। ਜਿਹੜਾ ਪਸ਼ੂ ਪਸੰਦ ਆ ਗਿਆ ਸੱਜਣੋ, ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰ ਲਿਓ ਵੀ ਤੁਹਾਡਾ ਵੱਡਾ ਧੰਨਵਾਦ। ਚੰਗੀ ਮੈਂਹ ਨੀਲੀ ਰਾਵੀ ਦੀ ਸੱਜਣੋ, ਬਾਕੀ ਆਪਾਂ ਮਾਲਕਾਂ ਤੋਂ ਲੈਨੇ ਆ ਡਿਟੇਲ, ਕਿੰਨਾ ਕੁ ਦੁੱਧ ਚੋਂਦੇ ਰਹੇ, ਕਿਹੜਾ ਸੂਆ, ਤੇ ਬਾਕੀ ਚੰਗੀ ਭਲੀ ਸੰਭੀ ਨਿੱਗਰ ਮੈਂਹ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਸੁਣਾਓ?
ਠੀਕ ਠਾਕ, ਵਧੀਆ ਜੀ।
ਚੜ੍ਹਦੀ ਕਲਾ ਨਾ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਆਪਣਾ ਨਾਂ ਤੇ ਐਡਰੈਸ ਦੱਸੀਏ।
ਆਪਣਾ ਨਾਮ ਬਾਈ ਬੇਅੰਤ ਸਿੰਘ, ਪਿੰਡ ਨਰੰਗ ਸਿੰਘ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਓਕੇ, ਇਹ ਜਿਹੜਾ ਜੀਰਿਓਂ ਮੱਲਾਂ ਵਾਲਾ ਰੋਡ ਆ ਉਹਦੇ ਉੱਤੇ ਹੀ ਆ।
ਹਾਂਜੀ। ਹਾਂ, ਜੀਰੋ ਮੱਲਾਂ ਵਾਲੇ ਰੋਡ ਤੇ 8 ਕਿਲੋਮੀਟਰ ਤੇ।
ਹਾਂ, ਜੀਰਿਓਂ 8 ਕਿਲੋਮੀਟਰ ਤੇ ਆ।
ਹਾਂਜੀ ਹਾਂ, 8 ਕਿਲੋਮੀਟਰ ਤੇ, ਹਾਂਜੀ।
ਤੇ ਮੈਂ ਨਾ ਇੰਨਾ ਕੀ ਮੱਲਾਂ ਵਾਲਾ ਹੋਊ, ਮੱਲਾਂ ਵਾਲਾ ਗਾਂਹ ਇਹ 12 ਰਹਿ ਗਿਆ।
ਮੱਲਾਂ ਵਾਲਾ 12 ਕਾ ਬਸ। ਹਾਂ, ਮੱਲਾਂ 12, ਹਾਂ 12, ਹਾਂਜੀ।
ਓਕੇ ਓਕੇ ਓਕੇ।
ਹਾਂਜੀ।
ਤੇ ਵੀਰੇ ਨੰਬਰ ਕਿਹੜਾ ਲਾਈਏ ਵੀਡੀਓ 'ਚ?
ਨੰਬਰ 94648 85069।
ਇੱਕ ਵਾਰੀ ਹੋਰ ਰਿਪੀਟ ਕਰੀਏ,
94648 85069।
ਇਹਦੇ ਤੇ ਸੰਪਰਕ ਕਰ ਲੇ ਕੋਈ ਵੀ ਭੈਣ ਭਰਾ।
ਹਾਂਜੀ ਹਾਂਜੀ, ਇਹਦੇ, ਹਾਂ ਇਹਦੇ ਤੇ, ਇਹਦੇ, ਹਾਂਜੀ।
ਤੇ ਮੱਝ ਆਪਣੇ ਘਰ ਦੀ ਆ ਨਾ, ਕੋਈ ਵਪਾਰ ਲੈਣ ਦਾ ਨਹੀਂ।
ਹਾਂਜੀ, ਘਰ ਦੀ ਝੋਟੀ। ਨਹੀਂ ਨਹੀਂ ਨਹੀਂ, ਹਾਂਜੀ।
ਤੇ ਇਹ ਸੂਆ ਕਿਹੜਾ ਸੂਗੀ?
ਦੂਜਾ ਸੂਆ ਸੂਣਾ ਜੀ ਇਹਨੇ।
ਠੀਕ ਆ, ਆਪਣੇ ਕੋਲੇ ਦੂਜਾ ਸੂਆ ਸੂਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਪਿਛਲੇ ਸੂਏ ਕਿੰਨਾ ਦੁੱਧ ਚੋਇਆ ਵੀਰ ਨੇ?
ਪਹਿਲੇ ਸੂਏ 11 ਕਿਲੋ ਦੁੱਧ ਆਪਾਂ ਚੋਇਆ ਪਹਿਲੇ ਸੂਏ ਦਾ।
11 ਕਿਲੋ ਦੁੱਧ ਆਪਾਂ ਆਪਣੇ ਕੋਲੇ ਘਰੇ ਹੀ ਚੋਇਆ।
ਹਾਂਜੀ ਹਾਂ ਹਾਂ, ਘਰੇ ਘਰੇ।
ਐਤਕੀ ਟੀਕੇ ਤੋਂ ਗੱਭਣ ਕੇ ਮਾਲੀ ਤੋਂ?
ਹਾਂ, ਟੀਕਾ ਟੀਕਾ, ਨੀਲੀ ਦਾ ਟੀਕਾ ਟੀਕਾ ਜੀ, ਹਾਂਜੀ ਹਾਂ।
ਨੀਲੀ ਦਾ ਹੀ। ਓਕੇ, ਤੇ ਵੀਰ ਇਹਦੇ ਦਿਨ ਕਿੰਨੇ ਪਏ ਆ?
ਦਿਨ ਇਹਦੇ 5 ਤਰੀਕ ਨੂੰ ਦਿਨ ਪੂਰੇ ਆ।
ਮੰਨ ਲਾ ਵੀ ਅੱਜ 30 ਤਰੀਕ ਆ,
ਹਾਂ, 30 ਆ, ਹਾਂ, 6-7 ਦਿਨ ਆ।
ਵੀ ਹਫਤੇ ਦੇ ਵਿੱਚ ਵਿੱਚ ਸੂੰਦੀ ਆ, ਕੋਈ 2 ਦਿਨ ਉੱਤੇ ਵੀ ਲਿਆ ਸਕਦੀ, ਬਣ ਤਾਂ ਚੰਗੀ ਜਾਂਦੀ ਉਹ ਥੱਲਿਓਂ।
ਹਾਂ, ਹਫ਼ਤੇ ਸੂ ਪਊਗੀ, ਹਾਂ ਹਾਂ। ਲੈ ਸਕਦੀ, ਲੈ ਸਕਦੀ ਆ। ਹਾਂ, ਨਹੀਂ ਨਹੀਂ, ਪੂਰੀ ਪੂਰੀ ਬਣੂ, ਐ ਤਾਂ ਪੁੜੇ ਪੜੇ ਨਵਾਉਣੇ ਨੇ ਕਰਮਾਂ ਵਾਲੀ ਤਾਂ। ਹਾਂ ਹਾਂ ਹਾਂ, ਨਹੀਂ ਨਹੀਂ,
ਹਾਂ, ਬਾਕੀ ਸੰਭੀ ਚੰਗੀ ਆ। ਤੇ ਬਾਕੀ ਥਣਾ ਥੁਣਾ ਲਓ, ਭਾਰ ਲਓ।
ਮੈਂ ਨਾ ਓਕੇ ਆ, ਕਿਸੇ ਚੀਜ਼ ਦੀ ਕੋਈ ਸਭ ਗਰੰਟੀ ਆ ਹਰੇਕ ਚੀਜ਼ ਦੀ।
ਠੀਕ ਆ, ਭਾਰ ਦੀ ਵੀ ਗਰੰਟੀ, ਥਣ ਅਗਲਾ ਚੱਲ ਇੱਥੇ ਆ ਕੇ ਟਿੱਪੇ ਜਿਹਨੇ ਪੈਸੇ।
ਹਾਂਜੀ ਹਾਂ, ਪੂਰੀ ਪੂਰੀ, ਹਾਂ, ਪੂਰੀ ਤਸੱਲੀ ਕਰੇ ਅਗਲਾ ਆਪਦੀ ਕੇ। ਹਾਂਜੀ ਹਾਂਜੀ ਹਾਂ ਹਾਂ।
ਹਾਂ, ਸਿਆਣੀ ਗੱਲ ਆ, ਬਾਕੀ ਸਾਂਭੀ ਚੰਗੀ ਉਹ। ਠੀਕ ਹੈ ਵੀਰੇ, ਤੋਰ ਕਰਾ ਇਹਦੀ ਚੈੱਕ, ਫਿਰ ਆਪਾਂ ਕੱਟੇ ਦੀ ਡਿਟੇਲ ਦਿੰਨੇ ਆ, ਫਿਰ ਤੁਹਾਨੂੰ ਮੁੱਲ ਪੁੱਛ ਕੇ ਦਿੰਨੇ ਆ ਸੱਜਣੋਂ ਵੀਰ ਤੋਂ। ਦੇਖਿਓ ਕੱਦ ਕਾਠ ਦਾ, ਤੁਰਦੀ ਮੈਂਹ ਦਾ ਅੰਦਾਜ਼ਾ ਲਾ ਲਓ, ਥਣ ਦਾ ਸਾਈਜ਼, ਆਪਸੀ ਗੈਪ ਦੂਰੀ ਸੋਹਣੀ ਲੱਗੀ ਹੋਈ ਆ ਕਰਮਾਂ ਵਾਲੀ ਨੂੰ। ਬੱਗੀ ਮੁੱਛ ਆ ਗਈ, ਅੱਖਾਂ ਚਿੱਟੀਆਂ ਆ ਗਈਆਂ, ਮੱਥੇ 'ਚ ਆ ਗਿਆ, ਮਗਰਲੇ ਪੈਰ ਆ ਗਏ। ਵੇਖੋ ਇਹ
ਉਹ ਬਸ
ਵੇਖੋ ਲੇਵਾ ਭਾਂਡਾ ਸੱਜਣੋ, ਤੇ ਆ ਵੇਖੋ, ਹੁਣ ਇੱਥੋਂ ਤਸੱਲੀ ਕਰ ਲਓ ਲੇਵੇ ਭਾਂਡੇ ਦੀ। ਓਕੇ ਰਿਪੋਰਟ ਝੋਟੀ ਆ, ਕੋਈ ਐ ਨਹੀਂ ਗੱਲ ਹੈਗੀ, ਚੰਗੀ ਆ। ਵੇਖੋ ਉਧਰ ਵੀ ਬੰਨ ਕੇ ਤੁਹਾਨੂੰ ਤਸੱਲੀ ਕਰਾਤੀ ਤੇ ਇੱਧਰ ਵੀ ਕਰਾਤੀ। ਉਦੋਂ ਬਾਅਦ ਆਪਾਂ ਕੱਟੇ ਦਾ ਵੀ ਲੇਖਾ ਜੋਖਾ ਪੁੱਛਦੇ ਆਂ ਭਰਾ ਤੋਂ ਕਿੰਨੀ ਕੁ ਉਮਰ। ਤੇ ਵੀਰ ਇਹਦਾ ਰੇਟ ਕੀ ਕਰੀਏ?
ਰੇਟ ਬਾਈ ਆਪਾਂ ਦੇਣ ਲੈਣ ਵਾਲਾ ਹੀ ਆ, ਵੀ ਜ਼ਿਆਦਾ ਨਹੀਂ, ਐਵੇਂ ਵੀ ਵੱਧ ਨਹੀਂ ਰੱਖਣਾਗਾ। ਦੇਣ ਲੈਣ ਵਾਲਾ ਆਪਾਂ 1,32,000 ਦੀ ਦੇ ਦਿਆਂਗੇ।
ਸਿਆਣੀ ਗੱਲ ਆ।
ਹਾਂ ਨਹੀਂ,
1,32,000 ਦੀ ਦੇ ਦਿਆਂਗੇ। ਹਾਂ ਨਾ ਆਏ ਭੈਣ ਭਰਾ ਦਾ ਪਿਆਰ ਮੁਹੱਬਤ ਕਰਦੀ।
ਹਾਂ ਹਾਂ ਨਹੀਂ, ਆ ਚਲੋ ਛੋੜ ਛੱਪਾ ਕਰਾਂਗੇ ਜ਼ਰੂਰ। ਹਾਂ ਛੋੜ ਛੱਪਾ, ਹਾਂ ਹਾਂ ਨਹੀਂ ਨਹੀਂ, ਹਾਂ ਨਹੀਂ ਨਹੀਂ ਸਹੀ, ਹਾਂਜੀ ਹਾਂਜੀ।
ਹਾਂ ਘਰ ਦੀ ਕੋਈ ਗੱਲ ਨਹੀਂ, ਚੱਲ ਆਪਣੇ ਘਰ ਦੀ ਆ, ਚੱਲ ਕਿਸੇ ਭੈਣ ਭਰਾ ਨੂੰ ਹਨਾ ਵੀ। ਬਾਕੀ ਜਿਹੜਾ ਲੈ ਗਿਆ ਵਧੀਆ, ਚੰਗੀ ਮੈਂ ਮਾੜੀ ਨਹੀਂ, ਬਾਹਲੀ ਨਹੀਂ।
ਨਹੀਂ ਨਹੀਂ, ਮੈਂ ਨਾ ਯਾਰ ਕਿਰਪਾ ਮਹਾਰਾਜ ਦੀ, ਕੋਈ ਲਾਹਮੇ ਵਾਲੀ ਗੱਲ ਨਹੀਂ।
12-13 ਕਿਲੋ ਦੁੱਧ ਤਾਂ ਖੁੱਲਾ ਦੇਈ ਜਾਊ, ਦੇ ਦੂਗੀ।
13-14 ਕਿਲੋ ਆਰਾਮ ਨਾਲ ਦੇਊਗੀ ਯਾਨੀ ਕਿ।
ਹਾਂ ਚੰਗੀ ਝੋਟੀ ਆ।
ਹਾਂ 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 ਹਾਂ
1,32,000 ਚੋਂ ਪਿਆਰ ਮੁਹੱਬਤ ਆ ਸੱਜਣੋ। ਵੀਰ ਕਹਿੰਦਾ ਮੁੱਲ ਭਾਵੇਂ 35 ਕਰਾ ਲਓ, 40 ਕਰਾ ਲਓ ਤੇ 1.5 ਕਰਾ ਲਓ।
ਹਾਂ ਆ ਨਹੀਂ ਨਹੀਂ, ਉਹ
ਦੇਖੋ ਬਹੁਤ ਸ਼ਾਨਦਾਰ ਤੁਹਾਨੂੰ ਇਸ ਨਗਰ ਚੋਂ ਮੈਂ ਵਿਖਾਈ ਆ। ਤੇ ਵੀਰੇ ਉਹ ਕੱਟੇ ਦਾ ਕੀ ਹਿਸਾਬ ਕਿਤਾਬ ਆ?
ਕੱਟਾ ਇਸੇ ਮੱਝ ਦਾ ਹੀ ਆ, ਪਹਿਲੇ ਸੂਏ ਦਾ।
ਅੱਛਾ ਓਕੇ,
ਹਾਂ ਟੀਕਾ ਥੋੜਾ ਜਿਹਾ ਇਹ ਮੋਹਰਾ ਤਾਂ ਲੱਗ ਗਿਆ ਪਹਿਲਾਂ, ਪਤਾ ਨਹੀਂ ਹੁੰਦਾ ਆਪਾਂ ਨੂੰ, ਤੇ ਨਹੀਂ ਹੈਗਾ ਇਸੇ ਦਾ ਹੀ, ਪਹਿਲੇ ਸੂਏ ਦਾ ਹੀ ਆ।
ਠੀਕ ਆ, ਓਕੇ,
ਇਹ ਉਹ 1.5 ਸਾਲ ਦਾ ਉਹ ਚੱਲਿਆ।
ਠੀਕ ਆ। 1.5 ਸਾਲ ਦਾ, ਠੀਕ ਆ।
ਹਾਂ 1.5 ਸਾਲ ਦਾ ਉਹ ਚੱਲਿਆ। ਹਾਂਜੀ ਹਾਂ
ਤੇ ਦੇਣਾ ਘਰੇ ਰੱਖਣ ਵਾਲਿਆਂ ਨੂੰ ਟੈਸਟੀ ਟੂਸਟੀ ਕੱਲ ਓਕੇ ਆ ਜਮਾ?
ਹਾਂ ਘਰੇ ਰੱਖਣ ਇਹਨੂੰ। ਹਾਂ ਦੂਜੇ ਨੂੰ ਵੀ ਹਾਂ ਵਿਖਾ ਦਿੰਦੇ ਆਪਾਂ ਖੋਲ ਕੇ।
ਪਿੱਛੋਂ ਕਰੀ ਮਾੜਾ ਜਿਹਾ ਨੂੰ।
ਹਾਂ ਕੋਈ ਨਹੀਂ, ਕੋਈ ਨਹੀਂ, ਖੋਲ ਕੇ ਵਿਖਾ।
ਠੀਕ ਆ, ਠੀਕ ਆ, ਠੀਕ। ਵੇਖੋ ਸੱਜਣੋ, ਨਹੀਂ ਓਕੇ ਆ, ਚੰਗਾ ਬਣ ਜੂ ਕੱਟਾ ਜੇ ਕੋਈ ਸੱਜਣ ਹਨਾ।
ਹਾਂ ਨਹੀਂ ਨਹੀਂ, ਬੰਦਾ ਸੰਭਾਲਣ ਵਾਲਾ ਕੋਈ ਲੈ ਗਿਆ ਨਾ ਬੰਦਾ, ਤੇ ਰੱਖਣਾ ਆਪਾਂ ਘਰੇ ਰੱਖਣ ਵਾਲੇ ਬੰਦੇ ਨੂੰ।
ਹਾਂ ਇਹਦਾ ਕੀ ਰੇਟ ਕਰਾਂਗੇ ਵੀਰੇ?
ਇਹਦਾ ਰੇਟ ਜੋ ਮਰਜ਼ੀ ਕਰਾ ਲਾ, ਆਪਾਂ ਦੇ ਦਿਆਂਗੇ 35,000 ਦਾ ਕੱਟਾ ਦੇ ਦਿਆਂਗੇ।
35,000 ਦਾ ਦੇ ਦਿਆਂਗੇ।
ਹਾਂ ਕਰਾਉਣ ਨੂੰ ਅਗਲਾ ਜਿੰਨਾ ਮਰਜ਼ੀ ਕਰੀ ਉਹਦਾ ਕੋਈ ਉਹ ਚ ਮਾਨਤਾ ਨਾਲ ਮਤਲਬ ਛੋੜ ਛੱਪਾ ਹੀ ਹੋਊਗਾ, ਜ਼ਿਆਦਾ ਨਹੀਂ।
ਠੀਕ ਆ, ਮਾੜਾ ਜਿਹਾ ਲਿਆ ਦੇ ਐ ਨੂੰ, ਫੇਰ ਇਹਨੂੰ ਮੋੜ ਕੇ।
ਹਾਂ ਹਾਂ
ਵੱਛੀ ਖੜ ਗਈ ਫਿਰ ਦਿਸਿਆ ਨਹੀਂ ਪ੍ਰੋਪਰ, ਅਗਲੇ ਨੇ ਕਹਿਣਾ।
ਹਾਂ ਨਹੀਂ ਨਹੀਂ
35,000 ਰੁਪਏ ਜੋ ਮਾਨਤਾ ਨਾ ਸੱਜਣੋ ਤੁਹਾਡਾ। ਇਸੇ ਮਹਿੰ ਦਾ ਕੱਟਾ ਜੇ ਕੋਈ ਜੋੜਾ ਖਰੀਦਣਾ ਚਾਹੁੰਦਾ ਹੋਇਆ ਮਾਂ ਪੁੱਤਾਂ ਦਾ, ਤਾਂ ਇਹ ਵੀ ਤੇ ਇੱਕ ਤੁਹਾਨੂੰ ਬੱਚਾ ਜਿਹੜਾ ਕਰਮ ਵਾਲੀ ਦੇ ਪੇਟ 'ਚੋਂ ਵੀ ਆ ਜਾਣਾ।
ਹਾਂ।
ਚੰਗੀ ਮਹਿੰ ਵੀ ਚੰਗੀ ਆ ਤੇ ਬਾਕੀ ਬਾਈ ਦੇ ਕੋਲੇ ਕੱਟਾ ਵੀ ਚੰਗਾ। ਇਹ ਦੋ ਐਨੀਮਲ ਵਿਕਰੀ ਵਾਲੇ ਸੀ, ਦੋਵਾਂ ਦਾ ਹੀ ਲੇਖਾ ਜੋਖਾ ਲੈਤਾ ਤੁਹਾਨੂੰ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।